ਹਾਂਜੀ ਦੋਸਤੋ, ਮਹਿਫਿਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਆਪਾਂ ਤੁਹਾਡੇ ਨਾਲ ਪੰਜਾਬੀ ਦੇ ਬਹੁਤ ਹੀ ਮਸ਼ਹੂਰ ਨਾਵਲਕਾਰ ਨਾਨਕ ਸਿੰਘ ਦੁਆਰਾ ਲਿਖਿਆ ਇੱਕ ਬਹੁਤ ਹੀ ਪ੍ਰਸਿੱਧ ਨਾਵਲ ਪਵਿੱਤਰ ਪਾਪੀ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦੀਆਂ ਸੱਤ ਕਿਸ਼ਤਾਂ ਆਪਣੇ ਚੈਨਲ ਤੇ ਆਪਾਂ ਅਪਲੋਡ ਕਰ ਚੁੱਕੇ ਹਾਂ, ਜਿਨ੍ਹਾਂ ਨੂੰ ਤੁਸੀਂ ਉੱਥੇ ਜਾ ਕੇ ਸੁਣ ਸਕਦੇ ਹੋ। ਪਿਛਲੇ ਭਾਗ ਵਿੱਚ ਅਸੀਂ ਸੁਣਿਆ ਸੀ ਕਿ ਵੀਨਾ ਆਪਣੀ ਮਾਂ ਨੂੰ ਕੇਦਾਰ ਦੇ ਰੋਣ ਬਾਰੇ ਦੱਸਦੀ ਹੈ ਅਤੇ ਮਾਇਆ ਕੇਦਾਰ ਨੂੰ ਘਰ ਬੁਲਾ ਕੇ ਰੋਣ ਦਾ ਕਾਰਨ ਪੁੱਛਦੀ ਹੈ ਤਾਂ ਉਹ ਮਾਂ ਦੀ ਯਾਦ ਦਾ ਬਹਾਨਾ ਕਰਦਾ ਹੈ ਅਤੇ ਅੱਖਾਂ ਭਰ ਲੈਂਦਾ ਹੈ। ਮਾਇਆ ਉਸ ਦੀ ਹਾਲਤ ਵੇਖ ਕੇ ਉਸ ਨੂੰ ਆਪਣੀ ਛਾਤੀ ਨਾਲ ਲਾ ਲੈਂਦੀ ਹੈ ਅਤੇ ਕਹਿੰਦੀ ਹੈ ਕਿ ਉਹ ਅੱਜ ਤੋਂ ਉਸੇ ਨੂੰ ਆਪਣੀ ਮਾਂ ਸਮਝੇ। ਕੇਦਾਰ ਦੀ ਆਤਮਾ ਵੀ ਇਸੇ ਤਰ੍ਹਾਂ ਪ੍ਰਸ਼ਨ ਕਰ ਰਹੀ ਸੀ, ਉਹ ਬੇਗਾਨੀ ਮਾਂ, ਕੀ ਤੂੰ ਇਸ ਓਪਰੇ ਪੁੱਤਰ ਨੂੰ ਸੱਚਮੁੱਚ ਅਪਣਾ ਸਕੇਂਗੀ? ਇਸ ਦੇ ਨਾਲ ਹੀ ਸ਼ੁਰੂ ਹੁੰਦਾ ਹੈ ਭਾਗ ਅੱਠਵਾਂ। ਇੱਕ ਤੋਂ ਬਾਅਦ ਦੂਜਾ ਤੇ ਦੂਜੇ ਤੋਂ ਬਾਅਦ ਤੀਜਾ ਮਹੀਨਾ ਬੀਤ ਗਿਆ, ਪਰ ਪੰਨਾ ਲਾਲ ਨਹੀਂ ਮੁੜਿਆ। ਘਰਦਿਆਂ ਦਾ ਸਬਰ ਹੁਣ ਓੜਕ ਦੇ ਬੰਨੇ ਨੂੰ ਛੂਹ ਰਿਹਾ ਸੀ। ਹੁਣ ਤੀਕ ਤਾਂ ਕਿਸੇ ਤਰ੍ਹਾਂ ਕੇਦਾਰ ਆਨੇ ਬਹਾਨੇ ਪਾ ਕੇ ਵਕਤ ਨੂੰ ਧੱਕਾ ਦਿੰਦਾ ਚਲਾ ਆਇਆ ਸੀ, ਪਰ ਝੂਠ ਦਾ ਤਾਣਾ ਪੇਟਾ ਆਖਰ ਕਦੋਂ ਤੀਕ ਫੈਲਦਾ? ਪੰਨਾ ਲਾਲ ਦੇ ਨਾਂ ਹੇਠ ਬਨਾਵਟੀ ਚਿੱਠੀਆਂ ਲਿਖ-ਲਿਖ ਕੇ ਉਹ ਮਾਇਆ ਨੂੰ ਵਿਖਾਉਂਦਾ ਰਹਿੰਦਾ, ਜਿਨ੍ਹਾਂ ਵਿੱਚ ਪੰਨਾ ਲਾਲ ਵੱਲੋਂ ਅਜੇ ਨਾ ਆ ਸਕਣ ਬਾਰੇ ਕਈ ਤਰ੍ਹਾਂ ਦੀਆਂ ਅੜਚਨਾਂ ਪੇਸ਼ ਕਰਕੇ ਜਲਦੀ ਹੀ ਮੁੜ ਆਉਣ ਦੀਆਂ ਉਮੀਦਾਂ ਬਣਾਈਆਂ ਹੁੰਦੀਆਂ ਸਨ। ਕੇਦਾਰ ਦਾ ਦਿਲ ਹਰ ਵੇਲੇ ਘੁਣ ਖਾਧੀ ਲੱਕੜੀ ਵਾਂਗ ਪੰਨਾ ਲਾਲ ਦੀ ਚਿੰਤਾ ਵਿੱਚ ਭੁੱਗਾ ਹੁੰਦਾ ਜਾ ਰਿਹਾ ਸੀ। ਉਸ ਦੇ ਦਿਲ ਨੂੰ ਕੁਝ ਇਸ ਤਰ੍ਹਾਂ ਯਕੀਨ ਹੋ ਗਿਆ ਕਿ ਪੰਨਾ ਲਾਲ ਨੇ ਜਿਵੇਂ ਉਸ ਨੂੰ ਚਿੱਠੀ ਵਿੱਚ ਲਿਖਿਆ ਸੀ, ਆਪਣੀ ਜ਼ਿੰਦਗੀ ਖਤਮ ਕਰ ਲਈ ਹੋਵੇਗੀ, ਜਿਸ ਦਾ ਖੂਨ ਉਸੇ ਦੇ ਹੀ ਸਿਰ ਹੈ ਤੇ ਇਸ ਮਹਾਪਾਪ ਦੇ ਬਦਲੇ ਖਬਰੇ ਕੁਦਰਤ ਉਸ ਨੂੰ ਕਿੱਡੀ ਕੁ ਭਾਰੀ ਸਜ਼ਾ ਦੇਵੇਗੀ। ਉਸ ਨੇ ਅੰਦਰ ਖਾਤੇ ਕਈਆਂ ਅਖਬਾਰਾਂ ਵਿੱਚ ਇਨਾਮ ਰੱਖ ਕੇ ਪੰਨਾ ਲਾਲ ਦੀ ਢੂੰਡ ਬਾਬਤ ਇਸ਼ਤਿਹਾਰ ਕਢਾਏ, ਪਰ ਇਸ ਦਾ ਅੱਜ ਤੀਕ ਕੁਝ ਵੀ ਸਿੱਟਾ ਨਾ ਨਿਕਲਿਆ। ਕਈ ਵਾਰੀ ਉਹ ਸੋਚਦਾ, ਖਬਰੇ ਉਹ ਅਜੇ ਤੀਕ ਜਿਉਂਦਾ ਹੀ ਹੋਵੇ, ਪਰ ਸਵਾਲ ਤਾਂ ਇਹ ਹੈ ਕਿ ਏਡੀ ਵੱਡੀ ਦੁਨੀਆ ਵਿੱਚ ਗਵਾਚੇ ਆਦਮੀ ਨੂੰ ਜੇ ਕੋਈ ਢੂੰਡੇ ਤਾਂ ਕਿਸ ਤਰ੍ਹਾਂ? ਤੇ ਵਾਰ-ਵਾਰ ਉਹ ਇਸ ਨਤੀਜੇ ਤੇ ਅੱਪੜਦਾ, ਨਹੀਂ, ਉਸਨੇ ਜ਼ਰੂਰ ਕਿਤੇ ਦੂਰ ਪ੍ਰਦੇਸ਼ ਜਾ ਕੇ ਖੁਦਕੁਸ਼ੀ ਕਰ ਲਈ ਹੋਵੇਗੀ। ਉਸ ਵਰਗਾ ਜਜ਼ਬਾਤੀ ਤੇ ਦੁਖੀ ਆਦਮੀ ਕਿਸ ਤਰ੍ਹਾਂ ਜਿਉਂਦਾ ਰਹਿ ਸਕਦਾ ਹੈ, ਜਦ ਕਿ ਉਸ ਨੂੰ ਪਤਾ ਸੀ ਕਿ ਉਸ ਦੀ ਗੈਰ ਮੌਜੂਦਗੀ ਵਿੱਚ ਉਸ ਦੇ ਟੱਬਰ ਦੀ ਕੀ ਹਾਲਤ ਹੋਵੇਗੀ। ਆਮ ਨਜ਼ਰ ਨਾਲ ਵੇਖਦਿਆਂ ਕੇਦਾਰ ਇਸ ਵੇਲੇ ਸੁਖੀ ਤੇ ਤਸੱਲੀ ਭਰਪੂਰ ਸੀ। ਮਾਇਆ ਤੇ ਉਸਦੇ ਬੱਚਿਆਂ ਦਾ ਰੱਜਵਾਂ ਪਿਆਰ ਉਸ ਨੂੰ ਪ੍ਰਾਪਤ ਸੀ। ਖਾਸ ਕਰਕੇ ਵੀਨਾ ਦਾ ਪਿਆਰ ਤਾਂ ਦਿਨੋਂ ਦਿਨ ਵਾਧੇ ਤੇ ਸੀ। ਤੇ ਇਦੋਂ ਵੀ ਵੱਡੀ ਗੱਲ ਕਿ ਮਾਇਆ ਇਸ ਵੇਲੇ ਰੁਪਏ ਵਿੱਚੋਂ ਸੋਲਾਂ ਆਨੇ ਉਸ ਦੀ ਮਾਂ ਦੇ ਰੂਪ ਵਿੱਚ ਬਦਲ ਚੁੱਕੀ ਸੀ। ਉਸ ਪਾਸੋਂ ਜੇ ਕੋਈ ਪੁੱਛਦਾ ਤੇਰੇ ਕਿੰਨੇ ਲੜਕੇ ਨੇ, ਤਾਂ ਉਹ ਦੋ ਦੀ ਥਾਂ ਤਿੰਨ ਦੱਸਦੀ। ਉਧਰ ਅਤਰ ਸਿੰਘ ਦੀ ਤਾਂ ਪੁੱਛੋ ਹੀ ਨਾ, ਉਸ ਨੂੰ ਕੇਦਾਰ ਕੀ ਲੱਭਾ, ਸੋਨੇ ਦੀ ਖਾਣ ਮਿਲ ਗਈ।
ਕੇਦਾਰ ਦੇ ਰਾਹੀਂ ਇਸ ਵੇਲੇ ਉਸ ਨੂੰ ਆਪਣੇ ਕੰਮ ਤੋਂ ਛੁੱਟ ਘੜੀ ਸਾਜੀ ਦੇ ਕੰਮ ਵਿੱਚੋਂ ਘੱਟੋ-ਘੱਟ ਡੇਢ ਸੌ ਰੁਪਏ ਮਹੀਨੇ ਦਾ ਲਾਭ ਸੀ। ਉਸਨੇ ਕੇਦਾਰ ਦੀ ਤਨਖਾਹ ਵਿੱਚ ਹੋਰ ਵੀ ਦਸਾਂ ਰੁਪਈਆਂ ਦਾ ਵਾਧਾ ਕਰ ਦਿੱਤਾ। ਪਰ ਇਤਨੀਆਂ ਸਹੂਲਤਾਂ ਤੇ ਆਰਾਮ ਦੇ ਹੁੰਦਿਆਂ ਵੀ ਕੇਦਾਰ ਵਾਸਤਵ ਵਿੱਚ ਸੁਖੀ ਸੀ ਕਿ ਉਸ ਦਾ ਦਿਲ ਸ਼ਾਂਤ ਸੀ? ਜੇ ਅਜਿਹਾ ਹੁੰਦਾ ਤਾਂ ਕਿਉਂ ਉਸ ਦਾ ਰੰਗ ਦਿਨੋਂ ਦਿਨ ਪੀਲਾ ਹੁੰਦਾ ਜਾਂਦਾ? ਪੰਨਾ ਲਾਲ ਦਾ ਉਹ ਚਿੱਠੀ ਵਾਲਾ ਸਰਾਪ ਦਿਨੋਂ ਦਿਨ ਡਰਾਉਣੀਆਂ ਤੇ ਸਿਰ ਪਾੜਵੀਆਂ ਆਵਾਜ਼ਾਂ ਬਣ ਕੇ ਉਸ ਦੇ ਅੰਦਰ ਗੂੰਜ ਰਿਹਾ ਸੀ। ਇੱਧਰ ਹਰ ਚੌਥੇ ਪੰਜਵੇਂ ਦਿਨ ਮਾਇਆ ਇੱਕ ਲੰਮੀ ਚੌੜੀ ਚਿੱਠੀ ਵੀਨਾ ਪਾਸੋਂ ਲਿਖਾ ਕੇ ਕੇਦਾਰ ਨੂੰ ਦਿੰਦੀ, ਪਰ ਇਹ ਸਭ ਚਿੱਠੀਆਂ ਡਾਕ ਵਿੱਚ ਪੈਣ ਦੀ ਥਾਂ ਕੇਦਾਰ ਦੇ ਟਰੰਕ ਵਿੱਚ ਜਮ੍ਹਾਂ ਹੁੰਦੀਆਂ ਜਾ ਰਹੀਆਂ ਸਨ। ਭਾਵੇਂ ਕੇਦਾਰ ਹਰ ਮਹੀਨੇ ਤਨਖਾਹ ਵਿੱਚੋਂ ਪੰਜ ਚਾਰ ਰੁਪਏ ਰੱਖ ਕੇ ਬਾਕੀ ਸਾਰੀ ਰਕਮ ਮਾਇਆ ਨੂੰ ਪੰਨਾ ਲਾਲ ਦੀ ਤਨਖਾਹ ਆਖ ਕੇ ਦੇ ਦਿੰਦਾ ਸੀ, ਪਰ ਜਿਹੜੀ ਵੀਨਾ ਦੇ ਰਿਸ਼ਤੇ ਬਾਬਤ ਉਲਝਣ ਅਜੇ ਤੀਕ ਜਿਉਂ ਦੀ ਤਿਉਂ ਖੜ੍ਹੀ ਸੀ, ਉਹ ਉਸ ਦੀ ਚਿੰਤਾ ਵਿੱਚ ਹਰ ਵੇਲੇ ਘੁਲਦੀ ਰਹਿੰਦੀ ਸੀ। ਕੇਦਾਰ ਰਹਿੰਦਾ ਆਪਣੇ ਮਕਾਨ ਵਿੱਚ ਸੀ, ਪਰ ਰੋਟੀ ਉਹ ਪੰਨਾ ਲਾਲ ਦੇ ਘਰ ਹੀ ਖਾਂਦਾ ਸੀ। ਪਿੱਛੇ ਜਿਹੇ ਉਸ ਨੂੰ ਮਰੋੜ ਲੱਗ ਗਏ ਸਨ ਤੇ ਜਦ ਮਾਇਆ ਨੂੰ ਪਤਾ ਲੱਗਾ ਕਿ ਇਸ ਬਿਮਾਰੀ ਦਾ ਕਾਰਨ ਬਜ਼ਾਰੀ ਰੋਟੀ ਹੈ, ਉਸਨੇ ਕਹਿ ਕਹਾ ਕੇ ਕੇਦਾਰ ਦੀ ਰੋਟੀ ਆਪਣੇ ਨਾਲ ਕਰ ਲਈ। ਉਸ ਦਿਨ ਦੀ ਕੇਦਾਰ ਦੇ ਰੋਣ ਵਾਲੀ ਘਟਨਾ ਤੋਂ ਬਾਅਦ ਉਸ ਦੀ ਸਾਂਝ ਇਸ ਘਰ ਵਿੱਚ ਹੋਰ ਡੂੰਘੇਰੀ ਹੋ ਗਈ ਸੀ ਤੇ ਹੁੰਦੀ ਹੁੰਦੀ ਇਸ ਵੇਲੇ ਪੂਰੀ ਤਰ੍ਹਾਂ ਅਪਣੱਤ ਵਿੱਚ ਬਦਲ ਚੁੱਕੀ ਸੀ। ਮਾਇਆ ਦੇ ਘਰ ਦਾ ਕੋਈ ਭੇਦ ਹੁਣ ਉਸ ਪਾਸੋਂ ਗੁੱਝਾ ਨਹੀਂ ਸੀ, ਕੇਵਲ ਇਸ ਦੇ ਸਾਕ ਵਾਲੀ ਇੱਕ ਗੱਲ, ਜਿਹੜੀ ਅਜੇ ਤੱਕ ਮਾਇਆ ਨੇ ਉਸ ਨੂੰ ਨਹੀਂ ਸੀ ਦੱਸੀ। ਹੁਣ ਤੱਕ ਮਾਇਆ ਨੇ ਕਈ ਵਾਰੀ ਚਾਹਿਆ ਕਿ ਉਹ ਕੇਦਾਰ ਨੂੰ ਸਾਰੀ ਗੱਲ ਦੱਸ ਕੇ ਉਸ ਪਾਸੋਂ ਪਤਾ ਕਰੇ ਕਿ ਬੰਬਈ ਜਾਣ ਤੋਂ ਪਹਿਲਾਂ ਉਸ ਦੇ ਪਤੀ ਨੇ ਸਰਦਾਰ ਨੂੰ ਇਸ ਬਾਰੇ ਕੁਝ ਕਿਹਾ ਸੀ ਕਿ ਨਹੀਂ, ਪਰ ਅਜੇ ਤੱਕ ਉਸ ਦਾ ਹੀਆ ਨਹੀਂ ਪੈ ਸਕਿਆ। ਅਖੀਰ ਇੱਕ ਦਿਨ ਗੱਲਾਂ ਕੱਥਾਂ ਦਾ ਵਹਾਅ ਇਸੇ ਪਾਸੇ ਵਹਿ ਕੇ ਮਾਇਆ ਦੇ ਮੂੰਹੋਂ ਇਹ ਭੇਦ ਵੀ ਸਹਿ ਸੁਭਾਅ ਹੀ ਉਗਲਿਆ ਗਿਆ। ਸ਼ਾਮ ਨੂੰ ਜਦ ਕੇਦਾਰ ਹੱਟੀਓਂ ਆਇਆ ਤਾਂ ਆਉਂਦਾ ਹੀ ਮਾਇਆ ਦੇ ਕਮਰੇ ਵਿੱਚ ਆ ਬੈਠਾ। ਮਾਇਆ ਇਸ ਵੇਲੇ ਨਿੱਕੇ ਕਾਕੇ ਨੂੰ ਸੁਆ ਕੇ ਵਿਹਲੀ ਹੋਈ ਸੀ। ਵੀਨਾ ਚੌਂਕੇ ਵਿੱਚ ਸੀ। ਕੇਦਾਰ ਰੋਜ਼ ਹੀ ਇਸ ਵੇਲੇ ਝੱਟ ਘੜੀ ਮਾਇਆ ਪਾਸ ਬੈਠ ਕੇ ਫੇਰ ਆਪਣੇ ਮਕਾਨ ਵੱਲ ਜਾਂਦਾ ਸੀ। ਮਾਇਆ ਨੇ ਅੱਜ ਫੇਰ ਡੂੰਘੀ ਨਜ਼ਰ ਉਸਦੇ ਚਿਹਰੇ ਤੇ ਸੁੱਟਦਿਆਂ ਕਿਹਾ, ਕੇਦਾਰ, ਇੱਕ ਗੱਲ ਪੁੱਛਾਂ ਤੇਰੇ ਤੋਂ? ਪੁੱਛੋ ਬੇਜੀ। ਸੱਚੋ ਸੱਚ ਦੱਸੇਂਗਾ? ਤੇ ਅੱਗੇ ਕਦੀ ਝੂਠ ਬੋਲਿਆ ਤੁਹਾਡੇ ਅੱਗੇ ਬੇਜੀ? ਪਰ ਅੰਦਰੋਂ ਕੇਦਾਰ ਦਾ ਦਿਲ ਕੰਬ ਉੱਠਿਆ। ਇੱਕ ਤਾਂ ਇਸ ਗੱਲੋਂ ਕਿ ਪਤਾ ਨਹੀਂ ਉਹ ਕੀ ਪੁੱਛ ਬਹੇ, ਤੇ ਦੂਜਾ ਉਸਦੇ ਦਿਲ ਨੇ ਆਵਾਜ਼ ਦਿੱਤੀ, ਤੂੰ ਸੱਚ ਕਦੋਂ ਬੋਲਿਆ ਹੈ? ਤੂੰ ਹਰ ਵੇਲੇ ਉਦਾਸ ਉਦਾਸ ਕਿਉਂ ਰਹਿਣਾ ਹੈ ਕੇਦਾਰ? ਤੈਨੂੰ ਕਿਸੇ ਕਿਸਮ ਦੀ ਚਿੰਤਾ ਹੈ? ਨਹੀਂ ਬੇਜੀ। ਤੁਹਾਡੇ ਵਰਗੀ ਮਾਂ ਜਿਸ ਦੀ ਹੋਵੇ, ਉਸ ਨੂੰ ਭਲਾ ਚਿੰਤਾ ਕਿਸੇ ਗੱਲ ਦੀ ਹੋ ਸਕਦੀ ਹੈ? ਫਿਰ ਤੂੰ ਕਿਉਂ ਹਰ ਵੇਲੇ ਨਿੰਮੋ ਝੂਣਾ ਰਹਿਣਾ ਵੇਂ? ਕੁਝ ਨਹੀਂ ਬੇਜੀ, ਐਵੇਂ ਤੁਹਾਨੂੰ ਭਰਮ ਹੈ। ਇਹ ਸਵਾਲ ਤੇ ਸਗੋਂ ਮੈਂ ਤੁਹਾਡੇ ਉੱਤੇ ਕਰਨਾ ਸੀ। ਤੁਸੀਂ ਜੋ ਹਰ ਵੇਲੇ ਠੰਡੇ ਸਾਹ ਭਰਦੇ ਰਹਿੰਦੇ ਹੋ, ਕਈ ਵਾਰੀ ਸਲਾਹ ਕੀਤੀ ਕਿ ਤੁਹਾਡੇ ਕੋਲੋਂ ਪੁੱਛਾਂ, ਪਰ ਪੁੱਛ ਨਹੀਂ ਸਕਿਆ। ਮੈਂ ਤੇਰੇ ਵਾਂਗ ਮੁੱਕਰਦੀ ਨਹੀਂ ਕੇਦਾਰ, ਮੇਰੇ ਦਿਲ ਨੂੰ ਸੱਚਮੁੱਚ ਇੱਕ ਭਾਰੀ ਚਿੰਤਾ ਲੱਗੀ ਹੋਈ ਹੈ। ਮੈਂ ਤੈਨੂੰ ਦੱਸ ਦਿਆਂਗੀ, ਪਰ ਪਹਿਲਾਂ ਤੂੰ ਤੇ ਦੱਸ ਆਪਣੀ ਗੱਲ।
ਮੇਰੇ ਦਿਲ ਵਿੱਚ ਬਿਲਕੁਲ ਕੋਈ ਚਿੰਤਾ ਨਹੀਂ ਬੇਜੀ, ਤੁਸੀਂ ਯਕੀਨ ਕਰੋ। ਕੇਦਾਰ, ਤੂੰ ਮੇਰਾ ਪੁੱਤਰ ਨਹੀਂ? ਕੇਦਾਰ ਤਰਬਕ ਪਿਆ। ਉਹ ਮਾਇਆ ਦੀਆਂ ਮਮਤਾ ਉਛਲਦੀਆਂ ਅੱਖਾਂ ਵਿੱਚ ਤੱਕ ਕੇ ਬੋਲਿਆ, ਜਿਸ ਦਿਨ ਕੇਦਾਰ ਨੂੰ ਯਕੀਨ ਹੋ ਜਾਵੇਗਾ ਕਿ ਬੇਜੀ ਉਸ ਨੂੰ ਪੁੱਤਰ ਨਹੀਂ ਸਮਝਦੇ, ਉਸ ਦਿਨ ਕੇਦਾਰ ਇਸ ਦੁਨੀਆ ਵਿੱਚ ਘੜੀ ਵੀ ਜਿਉਂਦਾ ਨਹੀਂ ਰਹਿ ਸਕੇਗਾ। ਭਗਵਾਨ ਉਹ ਵੇਲਾ ਕਦੇ ਨਾ ਲਿਆਵੇ। ਕਹਿੰਦਿਆਂ ਮਾਇਆ ਨੇ ਅੱਜ ਫੇਰ ਉਸ ਨੂੰ ਉਦਣ ਵਾਂਗ ਸੀਨੇ ਨਾਲ ਘੁੱਟ ਲਿਆ ਤੇ ਫੇਰ ਆਪਣੇ ਸਵਾਲ ਨੂੰ ਦੁਹਰਾਉਣ ਲੱਗੀ, ਸੱਚ ਆਖਦਾ ਏਂ ਕੇਦਾਰ, ਤੇਰੇ ਦਿਲ ਨੂੰ ਕੋਈ ਚਿੰਤਾ ਨਹੀਂ? ਬਿਲਕੁਲ ਨਹੀਂ ਬੇਜੀ, ਬਿਲਕੁਲ ਨਹੀਂ। ਤੁਸੀਂ ਇਸ ਵਹਿਮ ਨੂੰ ਦਿਲੋਂ ਕੱਢ ਛੱਡੋ। ਪਰ ਕੇਦਾਰ ਦੀ ਸਾਰੀ ਕੋਠੀ ਕੰਬ ਉੱਠੀ, ਜਿਸ ਤਰ੍ਹਾਂ ਆਪਣੇ ਵਿੱਤੋਂ ਚੌਣਾ ਭਾਰ ਚੁੱਕਣ ਲੱਗਾ ਕੋਈ ਕੰਬ ਉੱਠਦਾ ਹੈ। ਫਿਰ ਤੇਰਾ ਚਿਹਰਾ ਕਿਉਂ ਉਤਰਦਾ ਜਾਂਦਾ ਦਿਨੋਂ ਦਿਨ? ਸੱਚ ਦੱਸ ਕੇਦਾਰ, ਕੀ ਮੈਂ ਤੈਨੂੰ ਉਹ ਪਿਆਰ ਨਹੀਂ ਦੇ ਸਕੀ ਜਿਹੜਾ ਤੈਨੂੰ ਆਪਣੀ ਮਾਂ ਕੋਲੋਂ ਮਿਲਦਾ ਸੀ? ਦੁਨੀਆ ਦੀ ਕੋਈ ਮਾਂ ਇਸ ਤੋਂ ਵਧੀਕ ਪਿਆਰ ਕਿਸੇ ਪੁੱਤਰ ਨੂੰ ਨਹੀਂ ਦੇ ਸਕਦੀ ਬੇਜੀ, ਜਿੰਨਾ ਤੁਸੀਂ ਮੈਨੂੰ ਦੇ ਰਹੇ ਹੋ। ਝੂਠ ਨਾ ਬੋਲ ਕੇਦਾਰ, ਜੇ ਇਹ ਗੱਲ ਹੁੰਦੀ ਤਾਂ ਤੈਨੂੰ ਆਪਣੀ ਮਾਂ ਦਾ ਦੁੱਖ ਹੁਣ ਤੱਕ ਭੁੱਲ ਗਿਆ ਹੁੰਦਾ। ਬੇਜੀ, ਤੁਸੀਂ ਕੀ ਕਹਿ ਰਹੇ ਹੋ? ਦੁੱਖ ਭੁੱਲਣ ਜਾਂ ਨਾ ਭੁੱਲਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੋ ਸਕਦਾ, ਜਦ ਕਿ ਮੇਰੀ ਮਾਂ ਸਵਰਗ ਵਿੱਚੋਂ ਵਾਪਸ ਆ ਗਈ। ਕੌਣ ਕਹਿੰਦਾ ਉਹ ਮਰ ਗਈ ਏ? ਮੇਰੀ ਮਾਂ ਮੇਰੇ ਕੋਲ ਏ। ਕਹਿੰਦਿਆਂ ਕਹਿੰਦਿਆਂ ਕੇਦਾਰ ਦਾ ਸਿਰ ਇੱਕ ਵਾਰੀ ਫੇਰ ਮਾਇਆ ਦੇ ਸੀਨੇ ਨਾਲ ਭਿੱਜਿਆ ਗਿਆ। ਮਾਇਆ ਦਾ ਦਿਲ ਮੰਨਣੋਂ ਇਨਕਾਰੀ ਸੀ, ਪਰ ਉਹ ਇਹ ਵੀ ਜਾਣਦੀ ਸੀ ਕਿ ਜਿਹੋ ਜਿਹਾ ਸਮਾਂ ਉਸ ਦੇ ਸਾਹਮਣੇ ਇਸ ਵੇਲੇ ਬੱਝਾ ਹੋਇਆ ਸੀ, ਇਸ ਫਿਜ਼ਾ ਵਿੱਚ ਕਿਸੇ ਦੇ ਮੂੰਹੋਂ ਝੂਠ ਨਿਕਲ ਹੀ ਨਹੀਂ ਸਕਦਾ। ਫਿਰ ਕੇਦਾਰ ਵਰਗੇ ਨੌਜਵਾਨ ਦੇ ਮੂੰਹੋਂ? ਇਹ ਤਾਂ ਉਸ ਦੇ ਭਾਣੇ ਉੱਕਾ ਅਣਹੋਣੀ ਗੱਲ ਸੀ। ਉਸ ਨੂੰ ਕੇਦਾਰ ਦੀ ਸੱਚਾਈ ਅੱਗੇ ਸਿਰ ਝੁਕਾਉਣਾ ਹੀ ਪਿਆ, ਭਾਵੇਂ ਮਜਬੂਰ ਹੋ ਕੇ ਹੀ ਸਹੀ। ਹੁਣ ਤੁਸੀਂ ਦੱਸੋ ਬੇਜੀ। ਕੇਦਾਰ ਅੰਦਰ ਖੁਦਖੁਦੀ ਪੈਦਾ ਹੋ ਰਹੀ ਸੀ। ਇਸ ਦੇ ਉੱਤਰ ਵਿੱਚ ਮਾਇਆ ਨੇ ਜੋ ਕੁਝ ਦੱਸਿਆ, ਸੁਣ ਕੇ ਕੇਦਾਰ ਦੇ ਅੰਦਰ ਜਿਵੇਂ ਹਨੇਰੀ ਝੁੱਲ ਗਈ। ਉਸ ਦੇ ਚਿਹਰੇ ਤੇ ਪਲੱਤਨ ਹੋਰ ਗੂੜ੍ਹੀ ਹੋ ਗਈ। ਆਪਣੇ ਦਿਲ ਦੀ ਅਸਹਿ ਪੀੜ ਕੇਦਾਰ ਅੱਗੇ ਪ੍ਰਗਟ ਕਰਦੀ ਹੋਈ ਮਾਇਆ ਕਹਿੰਦੀ ਗਈ, ਸੱਤਾਂ ਪੀੜ੍ਹੀਆਂ ਤੋਂ ਲੈ ਕੇ ਸਾਡਾ ਘਰਾਣਾ ਮੰਨਿਆ ਜੰਨਿਆ ਸੀ। ਲੋਕੀ ਸਾਡਾ ਨਾਂ ਲੈ ਕੇ ਪੰਧ ਪੈਂਦੇ ਸਨ, ਪਰ ਨਸੀਬਾਂ ਐਸੀ ਹਾਰ ਦਿੱਤੀ ਕਿ ਦਿਨਾਂ ਵਿੱਚ ਹੀ ਸਭ ਕੁਝ ਫੂੰ-ਫਾਂ ਹੋ ਗਿਆ। ਜਿਸ ਦਿਨ ਵੀਨਾ ਦੇ ਸਹੁਰੇ ਵੱਲੋਂ ਇਨਕਾਰ ਦੀ ਚਿੱਠੀ ਆਈ ਸੀ, ਵੀਨਾ ਦਾ ਪਾਪਾ ਉਸ ਵੇਲੇ ਢਿੱਗੀ ਢਾਹ ਬੈਠਾ। ਆਖ ਵੇਖ ਕੇ ਮੈਂ ਉਸ ਦਾ ਹੱਠ ਬਣਾਇਆ ਤੇ ਇੱਕ ਵਿਉਂਤ ਦੱਸੀ ਭਈ ਜੇ ਸਰਦਾਰ ਕੋਲੋਂ ਥੋੜ੍ਹੀ ਬਹੁਤੀ ਮਦਦ ਮਿਲ ਜਾਵੇ ਤਾਂ ਖੌਰੇ ਇੱਜ਼ਤ ਬਚ ਜਾਵੇ। ਪਰ ਉਹ ਉਸੇ ਦਿਨ ਬੰਬਈ ਚਲਾ ਗਿਆ। ਗੱਲ ਵਿੱਚ ਹੀ ਰਹਿ ਗਈ। ਭਾਵੇਂ ਤੱਤ ਭੜੱਤਿਆਂ ਵੀਨਾ ਦੇ ਸਹੁਰਿਆਂ ਵੱਲੋਂ ਉਮੀਦ ਤੇ ਕੋਈ ਨਹੀਂ, ਪਰ ਫਿਰ ਵੀ ਹਰ ਵੇਲੇ ਇਹੋ ਝੋਰਾ ਖਾਈ ਜਾਂਦਾ ਭਈ ਜੇ ਇੱਕ ਵਾਰੀ ਆਪ ਜਾ ਕੇ ਉਹਨਾਂ ਦੇ ਪੈਰੀਂ ਹੱਥੀਂ ਪੈਂਦੀ ਤਾਂ ਖਬਰੇ ਮੰਨ ਹੀ ਜਾਂਦੇ। ਅਜੇ ਤੱਕ ਇਹ ਗੱਲ ਕਿਸੇ ਕੰਨੀ ਨਹੀਂ ਪਈ। ਜੇ ਸ਼ਰੀਕੇ ਵਿੱਚ ਗੱਲ ਨਿਕਲ ਗਈ ਤਾਂ ਮੈਂ ਕਿੱਥੇ ਮੂੰਹ ਲੁਕਾਵਾਂਗੀ। ਕੇਦਾਰ ਦੇ ਸਰੀਰ ਵਿੱਚ ਲਹੂ ਜੰਮਦਾ ਜਾ ਰਿਹਾ ਸੀ। ਮਾਇਆ ਦੇ ਚਿਹਰੇ ਤੇ ਨਾਉਮੀਦੀ ਤੇ ਪਰੇਸ਼ਾਨੀ ਦੀ ਡੂੰਘੀ ਛਾਂ ਵੇਖ ਕੇ ਬੋਲਿਆ, ਤੇ ਫਿਰ ਤੁਸੀਂ ਗਏ ਕਿਉਂ ਨਹੀਂ ਬੇਜੀ? ਇੱਕ ਵਾਰੀ ਹੋ ਆਉਂਦੇ ਤਾਂ ਕੀ ਹਰਜ ਸੀ? ਡੂੰਘੀ ਚਿੰਤਾ ਹੇਠ ਦੱਬੀ ਹੋਣ ਤੇ ਹੀ ਮਾਇਆ ਦਾ ਹਾਸਾ ਨਿਕਲ ਗਿਆ। ਤੂੰ ਕੇਦਾਰ ਭੋਲੀਆਂ ਗੱਲਾਂ ਕਰਨਾ ਵੇਂ।
ਕਿਹੜਾ ਮੂੰਹ ਲੈ ਕੇ ਜਾਵਾਂ ਉਹਨਾਂ ਕੋਲ, ਇਹ ਤੇ ਦੱਸ। ਤਾਂ ਤੁਹਾਡਾ ਖਿਆਲ ਦਾਜ ਘੱਟ ਮਿਲਣ ਦੇ ਡਰ ਨਾਲ ਉਹਨਾਂ ਨੇ ਸਾਕ ਛੱਡਿਆ? ਇਹ ਤੇ ਸਾਫ਼ ਦਿਸਦਾ ਪਿਆ ਏ। ਭਲਾ ਜੇ ਤੁਸੀਂ ਉਹਨਾਂ ਨੂੰ ਚੰਗਾ ਚੋਖਾ ਦੇ ਸਕਣ ਦੀ ਉਮੀਦ ਦਿਵਾਓ ਤਾਂ ਕੀ ਤੁਹਾਡਾ ਖਿਆਲ ਏ ਉਹ ਮੰਨ ਜਾਣਗੇ? ਇਹੋ ਸੋਚ ਕੇ ਤੇ ਉਦਣ ਵੀਨਾ ਦੇ ਭਾਪੇ ਨੂੰ ਤੋਰਿਆ, ਪਰ ਮੁੜ ਕੇ ਉਸ ਨਾਲ ਗੱਲਾਂ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਚਿੱਠੀ ਵਿੱਚ ਵੀ ਇੱਕ ਦੋ ਵਾਰੀ ਇਸ਼ਾਰੇ ਦੇ ਤੌਰ ਤੇ ਲਿਖ ਘੱਲਿਆ ਸੀ, ਪਰ ਉਸਨੇ ਇਸ ਗੱਲ ਦੇ ਜਵਾਬ ਵਿੱਚ ਕੁਝ ਨਹੀਂ ਲਿਖਿਆ। ਕੇਦਾਰ ਦਿਲ ਹੀ ਦਿਲ ਵਿੱਚ ਉਹਨਾਂ ਚਿੱਠੀਆਂ ਦੀ ਪੜਚੋਲ ਕਰ ਰਿਹਾ ਸੀ, ਜਿਹੜੀਆਂ ਵੀਨਾ ਪਾਸੋਂ ਲਿਖਾ ਕੇ ਮਾਇਆ ਉਸ ਨੂੰ ਦਿੰਦੀ ਰਹੀ ਸੀ। ਇੱਕ ਦੋ ਸਤਰਾਂ ਯਾਦ ਆਈਆਂ। ਸਰਦਾਰ ਪਾਸੋਂ ਕੀ ਜਵਾਬ ਮਿਲਿਆ? ਤੁਸੀਂ ਉਸ ਕੰਮ ਬਾਰੇ ਕੋਈ ਬੰਦੋਬਸਤ ਕੀਤਾ? ਫਿਰ ਕੇਦਾਰ ਨੂੰ ਇਹ ਵੀ ਸਮਝ ਆ ਗਈ ਕਿ ਮਾਇਆ ਨੇ ਉਹ ਮਜ਼ਮੂਨ ਬੁਝਾਰਤੀ ਢੰਗ ਨਾਲ ਕਿਉਂ ਲਿਖਿਆ ਸੀ ਤੇ ਵੀਨਾ ਨੂੰ ਅਸਲ ਗੱਲ ਦਾ ਭੇਦ ਦੱਸਣਾ ਨਹੀਂ ਸੀ ਚਾਹੁੰਦੀ। ਮਾਇਆ ਦੇ ਦਿਲ ਦੇ ਅਸਹਿ ਦੁੱਖ ਨੂੰ ਮਹਿਸੂਸ ਕਰਦਿਆਂ ਕੇਦਾਰ ਨੇ ਕਿਹਾ, ਅੱਛਾ ਇਹ ਦੱਸੋ ਬੇਜੀ ਵੀ ਕਿੰਨੇ ਕੁ ਰੁਪਇਆਂ ਨਾਲ ਇਹ ਕੰਮ ਸਿਰੇ ਚੜ੍ਹ ਸਕਦਾ ਏ? ਠੰਡਾ ਸਾਹ ਭਰ ਕੇ ਮਾਇਆ ਬੋਲੀ, ਕੀ ਦੱਸਾਂ ਕੇਦਾਰ, ਅੱਜ ਕੱਲ੍ਹ ਮੁੰਡਿਆਂ ਦੇ ਮਾਪੇ ਤਾਂ ਇਹ ਚਾਹੁੰਦੇ ਨੇ ਕਿ ਕੁੜੀ ਵਾਲੇ ਸਾਰਾ ਝੁੱਗਾ ਚੁੱਕ ਕੇ ਸਾਡੇ ਹੀ ਹਵਾਲੇ ਕਰ ਦੇਣ, ਪਰ ਇੱਧਰ ਘਰ ਦੀ ਇਹ ਹਾਲਤ ਏ ਕਿ ਨਾ ਨੌ ਮਣ ਤੇਲ ਹੋਵੇ ਤੇ ਨਾ ਰਾਧਾ ਨੱਚੇ। ਹੋਣ ਨੂੰ ਤਾਂ ਜਿੰਨਾ ਹੋਵੇ ਥੋੜ੍ਹਾ ਏ, ਪਰ ਹਜ਼ਾਰ ਬਾਰਾਂ ਸੌ ਤਾਂ ਹੋਣਾ ਚਾਹੀਦਾ ਏ। ਇਸੇ ਕਰਕੇ ਵੀਨਾ ਦੇ ਭਾਪੇ ਨੂੰ ਕਿਹਾ ਸੀ ਭਈ ਭੰਨ ਘੜ ਜਿਹੜਾ ਥੋੜ੍ਹਾ ਬਹੁਤਾ ਮੇਰੇ ਕੋਲ ਹੈ ਵੇਚ ਸੁੱਟਾਂਗੀ, ਬਾਕੀ ਜੇ ਪੰਜ ਸੱਤ ਸੌ ਦੀ ਮਦਦ ਸਰਦਾਰ ਕਰ ਦਿੰਦਾ ਤਾਂ ਇੱਜ਼ਤ ਬਚ ਜਾਂਦੀ। ਮਾਇਆ ਨੇ ਫੇਰ ਹੋਂਕਾ ਭਰਿਆ, ਜਿਹੜਾ ਉਸ ਦੇ ਅੰਦਰ ਉੱਠ ਰਹੇ ਅਨੁਮਾਨਾਂ ਦਾ ਗਵਾਹ ਸੀ। ਤਾਂ ਬੇਜੀ, ਕੇਦਾਰ ਦੀ ਆਵਾਜ਼ ਚੜ੍ਹਦੀਆਂ ਕਲਾਂ ਵਿੱਚ ਸੀ, ਤੁਸੀਂ ਕਿਸੇ ਦਿਨ ਚਲੇ ਜਾਓ ਖਾਂ ਗੁੱਜਰ ਖਾਨ, ਇੰਨੇ ਕੁ ਦਾ ਇੰਤਜ਼ਾਮ ਹੋ ਜਾਵੇਗਾ, ਮੈਂ ਤੁਹਾਨੂੰ ਯਕੀਨ ਦਿਵਾਨਾ। ਕੇਦਾਰ ਦੇ ਮੂੰਹੋਂ ਇਹ ਵਾਕ ਸੁਣ ਕੇ ਜਿਵੇਂ ਮਾਇਆ ਦੇ ਦਿਲ ਤੋਂ ਹਜ਼ਾਰਾਂ ਮਣਾਂ ਦਾ ਭਾਰ ਉਤਰ ਗਿਆ। ਉਸਨੇ ਅੱਖਾਂ ਚੁੱਕ ਕੇ ਕੇਦਾਰ ਵੱਲ ਤੱਕਿਆ। ਕੁਝ ਕਹਿਣ ਲਈ ਜ਼ੁਬਾਨ ਖੋਲ੍ਹਣੀ ਚਾਹੀ, ਪਰ ਪਿਆਰ ਤੇ ਅਹਿਸਾਨਮੰਦੀ ਦੀ ਗਹਿਰਾਈ ਵਿੱਚ ਡੁੱਬੀ ਉਸ ਦੀ ਜ਼ੁਬਾਨ ਨੇ ਕੋਈ ਹਰਕਤ ਨਾ ਕੀਤੀ। ਉਸ ਦੀਆਂ ਅੱਖਾਂ ਨੂੰ ਹੀ ਜ਼ੁਬਾਨ ਦਾ ਕੰਮ ਕਰਨਾ ਪਿਆ, ਜਿਨ੍ਹਾਂ ਵਿੱਚ ਕੇਵਲ ਥੋੜ੍ਹੀ ਜਿਹੀ ਨਮੀ ਆਈ ਤੇ ਮੁੜ ਝੁਕ ਗਈਆਂ। ਪਰ ਕੇਦਾਰ ਮਾਇਆ ਦੇ ਮਨੋਭਾਵਾਂ ਨੂੰ ਉਸਦੇ ਚਿਹਰੇ ਤੋਂ ਨਹੀਂ ਸੀ ਪੜ੍ਹ ਰਿਹਾ। ਉਸ ਦੀ ਨਜ਼ਰ ਇਸ ਵੇਲੇ ਆਪਣੇ ਜੀਵਨ ਦੇ ਉਸ ਸਹਿਰਾ ਵਿੱਚ ਫਿਰ ਰਹੀ ਸੀ, ਜਿੱਥੇ ਉਸ ਦਾ ਇੱਕ ਨਵ ਪੁੰਗਰਦੀ ਆਸ ਦਾ ਦੀਵਾ ਟਿਮਟਿਮਾ ਰਿਹਾ ਸੀ, ਜਿਸ ਨੂੰ ਬੁਝਾਉਣ ਲਈ ਦੂਰੋਂ ਹਵਾ ਦਾ ਇੱਕ ਤੇਜ਼ ਬੁੱਲਾ ਰਵਾਂ ਰਵੀਂ ਉੱਡਦਾ ਆਉਂਦਾ ਉਸ ਨੂੰ ਦਿਸ ਰਿਹਾ ਸੀ। ਉਮੀਦ ਹੈ ਤੁਹਾਨੂੰ ਇਹ ਨਾਵਲ ਚੰਗਾ ਲੱਗ ਰਿਹਾ ਹੋਵੇਗਾ। ਜੇਕਰ ਆਪਣਾ ਕੰਮ ਚੰਗਾ ਲੱਗ ਰਿਹਾ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਔਰ ਜਿਹੜੇ ਦੋਸਤ ਇਸ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਭਵਿੱਖ ਦੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।